ਤੋਂ ਮਲੋਟ ਦੇ ਪਿੰਡ ਮਲ ਕਟੋਰੇ ਦੇ ਵਿੱਚ, ਜਿੱਥੇ ਦੇਰ ਰਾਤ ਸੋਮਵਾਰ ਦੀ ਰਾਤ ਦੇਰ ਰਾਤ ਤਕਰੀਬਨ ਦਸ ਵਜੇ ਇੱਕ ਵੱਡੀ ਵਾਰਦਾਤ ਹੁੰਦੀ ਹੈ। ਵਾਰਦਾਤ ਕੀ ਹੈ ਕਿ ਆਖਿਰਕਾਰ ਇੱਕ ਘਰ ਦੇ ਬਾਹਰ ਕਾਲੇ ਰੰਗ ਦੀ ਸਕੋਰਪੀਓ ਆਉਂਦੀ ਹੈ। ਸਕੋਰਪੀਓ ਆਉਣ ਤੋਂ ਬਾਅਦ ਇੱਥੇ ਕੁਝ ਇੱਕ ਨੌਜਵਾਨ ਹੈ ਜਿਹੜਾ ਪਾਣੀ ਮੰਗਦਾ ਹੈ, ਤਾਂ ਉਸਦੇ ਘਰ ਦੀ ਅਹ ਜਿਹੜਾ ਉਹਦੇ ਮਾਤਾ ਨੇ ਉਸ ਨੌਜਵਾਨ ਦੇ, ਜਿਹੜਾ ਉਨੱਤੀ ਸਾਲਾਂ ਦਾ ਨੌਜਵਾਨ ਹੈ, ਉਸ ਦੀ ਮਾਤਾ ਨੇ ਜਿਹੜੇ ਆਪਦੇ ਬਿਆਨੀ ਕਰੀ, ਆਪਦੇ ਮੂੰਹੋਂ ਗੱਲ ਦੱਸੀ ਹੈ ਕਿ ਉਨੱਤੀ ਸਾਲਾਂ ਦੇ ਨੌਜਵਾਨ ਤੋਂ ਆ ਕੇ ਬੂਹਾ ਖੜਕਾਉਂਦੇ ਨੇ, ਪਾਣੀ ਮੇਰੀ ਮੰਗ ਕਰਦੇ ਨੇ, ਠੰਡਾ ਪਾਣੀ ਪਿਲਾ ਦਿਓ। ਅਗਰ ਉਹ ਪਾਣੀ ਪਿਲਾਉਂਦਾ ਹੈ ਤਾਂ ਉਸ ਤੋਂ ਬਾਅਦ ਉਹਨਾਂ ਦੇ ਘਰ ਦੇ ਬਾਹਰ ਹੈ ਜਿਹੜੀ ਫਾਇਰਿੰਗ ਹੁੰਦੀ ਹੈ ਕਾਲੇ ਰੰਗ ਦੀ ਸਕੋਰਪੀਓ ਦੇ ਵਿੱਚ। ਪਹਿਲਾਂ ਪਾਣੀ ਪੀਤਾ ਜਾਂਦਾ ਹੈ, ਉਸ ਤੋਂ ਬਾਅਦ ਉਹ ਜਦੋਂ ਕਹਿੰਦੇ ਆ ਕਿ ਗੱਡੀ ਦੇ ਵਿੱਚ ਕੁਝ ਜਣੇ ਬੈਠੇ ਨੇ, ਉਹਨਾਂ ਜਣਿਆਂ ਨੂੰ ਵੀ ਪਾਣੀ ਪਿਲਾ ਦਿੱਤਾ ਜਾਵੇ, ਤਾਂ ਉਹ ਪਾਣੀ ਪਿਲਾਉਣ ਜਾਂਦਾ ਤਾਂ ਉੱਥੇ ਧੱਕੇ ਨਾਲ ਉਸ ਨੌਜਵਾਨ ਨੂੰ ਅਗਵਾ ਕੀਤਾ ਜਾਂਦਾ ਹੈ। ਉਸ ਤੋਂ ਬਾਅਦ ਉਹਨਾਂ ਦੇ ਘਰ ਦੇ ਬਾਹਰ ਫਾਇਰਿੰਗ ਹੁੰਦੀ ਹੈ ਤੇ ਵੱਡੇ ਜਿਹੜੇ ਅ, ਕਾਫੀ ਜਿਹੜੀ ਹੈ ਮੰਗ ਵੀ ਕੀਤੀ ਜਾਂਦੀ ਹੈ। ਇਹ ਜਿਹੜੀਆਂ ਗੱਲਾਂ ਨੇ, ਤਸਵੀਰਾਂ ਦਿਖਾ ਦਿੰਦਾ ਹੈ ਜਿਹੜੀਆਂ ਡੀਐਸਪੀ ਦਫ਼ਤਰ ਬਾਹਰ ਦੀਆਂ ਨੇ, ਜਿੱਥੇ ਕਿ ਸਦਰ ਥਾਣਾ ਮਲੋਟ ਦੀ ਪੁਲਿਸ ਵੱਲੋਂ ਮਾਮਲਾ ਦਰਜ ਕੀਤਾ ਗਿਆ ਤੇ ਅਗਲੀ ਕਾਰਵਾਈ ਵੀ ਕੀਤੀ ਜਾ ਰਹੀ ਹੈ। ਤੇ ਤਮਾਮ ਤਸਵੀਰਾਂ ਨੇ ਤਾਂ ਜਿੱਥੇ ਪੁਲਿਸ ਦਾ ਇਹ ਵੀ ਕਹਿਣਾ ਹੈ ਕਿ ਅ, ਜਿਹੜੀ ਫੋਨ ਤੇ ਡੀਐਸਪੀ ਇਕਬਾਲ ਸਿੰਘ ਸੰਧੂ ਨੇ ਵੱਲੋਂ ਜਿਹੜੀ ਜਾਣਕਾਰੀ ਦਿੱਤੀ ਗਈ ਹੈ ਕਿ ਜਲਦੀ ਉਸ ਟੀਮਾਂ ਨੇ, ਜਿਹੜੀਆਂ ਸਾਡੇ ਵੱਖ-ਵੱਖ ਟੀਮਾਂ ਬਣਾਈਆਂ ਗਈਆਂ ਨੇ, ਉਹਨਾਂ ਵੱਲੋਂ ਅ, ਜਿਹੜੀਆਂ ਜਿਹੜੀਆਂ ਵੱਖ ਵੱਖ ਜਗ੍ਹਾ ਦੇ ਉੱਤੇ ਜਿਹੜੀਆਂ ਛਾਪੇਮਾਰੀ ਕੀਤੀ ਜਾ ਰਹੀ ਹੈ ਤੇ ਜਲਦੀ ਉਸ ਨੌਜਵਾਨ ਨੂੰ ਜਿਹੜਾ ਸਹੀ ਸਲਾਮਤ ਹੈ ਉਹਨਾਂ ਦੇ ਘਰ ਤੱਕ ਵੀ ਪਹੁੰਚਾਇਆ ਜਾਵੇਗਾ। ਆਖਿਰਕਾਰ ਕੀ ਪੂਰਾ ਮਾਮਲਾ ਸੀ ਕਿ ਆਖਿਰਕਾਰ ਉਨੱਤੀ ਸਾਲਾਂ ਨੌਜਵਾਨ ਨੂੰ ਕਿਉਂ ਆਖਿਰਕਾਰ ਅਗਵਾ ਕੀਤਾ, ਉਸ ਤੋਂ ਬਾਅਦ ਪੈਸਿਆਂ ਦੀ ਮੰਗ ਵੀ ਕੀਤੀ ਗਈ ਹੈ, ਤਾਂ ਇਹ ਗੱਲਾਂ ਹਜੇ ਤੱਕ ਖੁਲਾਸਾ ਪੁਲਿਸ ਵੱਲੋਂ ਨਹੀਂ ਕੀਤਾ ਗਿਆ। ਲੇਕਿਨ ਇਕਬਾਲ ਸਿੰਘ ਸੰਧੂ ਡੀਐਸਪੀ ਮਲੋਟ ਵੱਲੋਂ ਇਹ ਗੱਲ ਜ਼ਰੂਰ ਆਖੀ ਗਈ ਹੈ, ਫੋਨ ਤੇ ਸੰਪਰਕ ਸਾਧਿਆ ਗਿਆ ਸੀ, ਉਹਨਾਂ ਵੱਲੋਂ ਆਖਿਆ ਗਿਆ ਹੈ ਕਿ ਜਲਦੀ ਇਸ ਮਾਮਲੇ ਦੇ ਵਿੱਚ ਖੁਲਾਸੇ ਕੀਤੇ ਜਾ ਸਕਦੇ ਨੇ, ਲੇਕਿਨ ਹਜੇ ਇੱਕ ਇੱਕ ਵਾਰ ਪਰਿਵਾਰ ਹੈ ਜਿਹੜਾ, ਸਾਡੀਆਂ ਵੱਖ-ਵੱਖ ਟੀਮਾਂ ਨੇ ਜਿਹੜੀਆਂ ਜਾਂਚ ਕਰ ਰਹੀਆਂ ਨੇ ਵੱਖ-ਵੱਖ ਜਗ੍ਹਾ ਤੇ।
ਹਾਂਜੀ, ਬੀਬੀ, ਆਪਦਾ ਨਾਮ ਦੱਸ ਦਿਓ।
ਮਾਲਕ ਅ, ਸੁਖਬੀਰ ਕੌਰ।
ਮਾਲਕ ਮਾਲਕ ਟੋਰਾ ਪਿੰਡ ਆ।
ਹਾਂਜੀ।
ਤੇ ਰਾਤ ਨੂੰ ਦਸ ਵਜੇ ਢਾਣੀ ਤੇ ਰਹਿੰਦੇ ਅਸੀਂ, ਤੇ ਗੱਡੀ ਤੇ ਆਏ ਆ ਕਾਲੀ ਤੇ ਸਕਾਰਪੀ ਤੇ। ਦੋ ਮੁੰਡੇ ਘਰੇ ਵੜੇ ਆ, ਉਹਨਾਂ ਨੇ ਪਾਣੀ ਮੰਗਿਆ, ਬੇਟੇ ਨੂੰ ਪਹਿਲਾਂ ਬੁਲਾਇਆ, ਫਿਰ ਉਹਨਾਂ ਪਾਣੀ ਮੰਗਿਆ ਉਹਦੇ ਤੋਂ। ਉਹਨਾਂ ਨੂੰ ਕਹਿੰਦੇ ਜਿਹੜਾ ਆਪ ਪੀ ਲਿਆ ਜਿਹੜੇ ਗੱਡੀ 'ਚ, ਉਹਨਾਂ ਨੂੰ ਕਹਿੰਦਾ ਉਹਨਾਂ ਨੂੰ ਪਾਣੀ ਪਿਆ ਦੇ, ਜੱਗ ਲਿਆ ਕੇ ਠੰਡਾ। ਉਹ ਪਾਣੀ ਲੈ ਕੇ ਗਿਆ, ਉਹਨਾਂ ਨੇ ਸਾਡਾ ਬੇਟਾ ਗੱਡੀ ਵਿੱਚ ਸੁੱਟ ਲਿਆ। ਅਸੀਂ ਮਗਰ ਭੱਜੇ, ਉਹਨਾਂ ਨੇ ਗੋਲੀਆਂ ਚਲਾਤੀਆਂ ਸਾਡੇ ਤੇ, ਗੋਲੀਆਂ ਚਲਾਤੀਆਂ ਸਾਡੇ ਤੇ ਉਹਨਾਂ ਨੇ। ਮੇਰੇ ਬੇਟੇ ਨੂੰ ਗੱਡੀ ਤੇ ਲੈ ਕੇ ਭਜਾ ਕੇ।
ਕਿੰਨੇ ਕੁ ਵਜੇ ਦੀ ਗੱਲ ਹੈ ਜੀ?
ਦਸ ਵਜੇ ਦੀ।
ਫੇਰ ਤੁਸੀਂ ਕਿਸੇ ਨੂੰ ਦੱਸਿਆ ਪੁਲਿਸ ਨੂੰ ਜਾਂ ਕਿਸੇ ਨੂੰ?
ਉਹ ਹਾਂ, ਅਸੀਂ ਉਸੇ ਵੇਲੇ ਮਗਰੇ ਗੱਡੀ ਦੇ ਉਹਨਾਂ ਦੇ ਮੋਟਰਸਾਈਕਲ ਤੇ ਆ ਗਏ, ਥਾਣੇ ਆ ਗਏ। ਫਿਰ ਅਸੀਂ ਥਾਣੇ ਪੁ- ਸਾਨੂੰ ਸਾ- ਇੱਥੇ ਲੈ ਕੇ ਆ ਗਏ, ਇੱਥੇ ਭੇਜਤਾ ਸਾਨੂੰ ਉਹਨਾਂ ਨੇ।
ਤੁਹਾਡੇ ਕਿਹਦੇ ਕਿਹਦੇ ਵੱਜੇ ਆ ਸ਼ਾਟ?
ਮੇਰੇ ਪਤੀ ਦੇ ਤੇ ਮੇਰੇ, ਜਸਵੀਰ ਸਿੰਘ।
ਕੀ ਹੁਣ ਕੀ ਉਹਨਾਂ ਨੇ ਕਿਹਾ? ਕੋਈ ਉਹਨਾਂ ਨਾਲ ਕਿਸੇ ਨਾਲ ਫੋਨ ਤੇ ਗੱਲ ਹੋਈ ਜਾਂ ਕੋਈ
ਨਹੀਂ, ਸਾਡੀ ਕੋਈ ਗੱਲ ਨਹੀਂ ਉਹਨਾਂ ਨਾਲ ਹੋਈ, ਨਾ ਸਾਡੇ ਨਾਲ ਕੋਈ ਗੱਲ ਹੋਈ, ਨਾ ਹੀ ਕੋਈ ਗੱਲ ਨਹੀਂ ਹੋਈ।
ਨਹੀਂ ਪੈਸੇ ਪੂਸੇ ਮੰਗਣ ਦੀ?
ਮੈਂ ਐਵੇਂ ਨਹੀਂ ਕਹਿ ਸਕਦੀ ਜਿਹੜੀ ਮੇਰੇ ਨਾਲ ਕੋਈ ਗੱਲ ਨਹੀਂ ਹੋਈ। ਪਾਣੀ ਮੰਗਿਆ ਮੇਰੇ ਬੇਟੇ ਨੇ, ਕਿਹਾ ਦੋ ਗਲਾਸ ਪਾਣੀ ਭਰ।
ਨਹੀਂ ਅਹ, ਬੀਬੀ, ਅੱਜ ਕੋਈ ਗੱਲ ਹੋਈ ਉਹਨਾਂ ਨਾਲ?
ਨਾ ਨਾ ਨਾ।
ਕੋਈ ਕੋਈ ਪੈਸਾ ਪੂਸਾ ਦਾ?
ਅੱਜ ਅੱਜ ਹਾਂ, ਅੱਜ ਕੀਤੀ ਉਹਨਾਂ ਨੇ, ਸੱਤ ਲੱਖ ਰੁਪਈਆ ਕਹਿੰਦੇ ਦੇ ਦਿਓ, ਦੋ ਵਜੇ ਨਹੀਂ ਤੇ ਮੁੰਡਾ ਫਿਰ ਛੱਡਾਂਗੇ।
ਇਹ ਪਹਿਲਾਂ ਵੀ ਆਉਂਦੇ ਜਾਂਦੇ ਸੀ ਇਹ ਬੰਦੇ ਕੋਈ ਇਹਨਾਂ ਚੋਂ ਕੋਈ ਜਾਣਦੇ?
ਪਹਿਲਾਂ ਮੈਂ ਇੱਕ ਬੇਟਾ ਮੁੰਡਾ ਕਹਿੰਦੇ ਆ, ਉਹ ਜਦੋਂ ਦੋ ਕੁ ਮਹੀਨੇ ਪਹਿਲਾਂ ਆਏ ਗੱਡੀ ਲੈ ਕੇ, ਉਦੋਂ ਉਹ ਉਹ ਮੁੰਡਾ ਹੈਗਾ ਵਿੱਚ ਅੰਦਰ, ਪਰ ਬਾਕੀ ਮੈਂ ਨਹੀਂ ਉਹ ਮੁੰਡਾ ਵੀ ਕਿਆ ਕਿੱਥੋਂ ਦੇ ਆ, ਨਾ ਕੋਈ ਪਤਾ ਨਹੀਂ ਸਾਨੂੰ, ਕੋਈ ਪਛਾਣ ਨਹੀਂ ਉਹਨਾਂ ਦੀ, ਕੋਈ ਪਛਾਣ।
ਕੋਈ ਪਤਾ ਨਹੀਂ ਕਿੱਥੋਂ ਦੇ ਨੇ ਜਾਂ ਕਿਹੜੇ ਏਰੀਏ।
ਆਪਣਾ ਬੇਟਾ ਉਮਰ ਕਿੰਨੀ ਹੈ ਜੀ ਤੇ ਕੀ ਕੰਮ ਕਰਦਾ ਜੀ?
ਖੇਤੀਬਾੜੀ ਦਾ ਕਰਦਾ ਹੈ, ਗਾਵਾਂ ਰੱਖੀਆਂ ਹੈ।
ਹੂੰ।
ਹਾਂ, ਕਾਰਾਂ ਕੂਰਾਂ ਦਾ ਕਰ ਲੈਂਦਾ ਨਾਲ।
ਹੂੰ।
ਹਾਂਜੀ, ਕਾਰਾਂ ਕੂਰਾਂ ਆ, ਖੇਤੀਬਾੜੀ ਦਾ, ਦੁੱਧ ਦਾ ਕਰਦਾ, ਗਾਵਾਂ ਰੱਖੀਆਂ।
ਪੁਲਿਸ ਨੂੰ ਤੁਸੀਂ ਦਿੱਤੀ ਜਾਣਕਾਰੀ, ਹੁਣ ਪੁਲਿਸ ਕੀ ਕਾਰਵਾਈ ਕਰਦੀ ਹੈ ਜੀ?
ਹਾਂਜੀ, ਸਾਰੀ ਹਾਂ ਕਰਨ ਡਈ, ਕਾਰਵਾਈ ਕਰਨ ਡਈ। ਹਾਂ, ਰਾਤ ਬਹੁਤ ਜਾਣੇ ਆਏ, ਰਾਤ ਬਹੁਤ ਅਫਸਰ ਆਏ ਸਾਡੇ ਕੋਲੇ। ਹਾਂ, ਕਾਰਵਾਈ ਕਰੀ ਜਾਂਦੇ ਹਾਂ।